ਅੱਜ ਆਪਾਂ ਨਾਦਰ ਸ਼ਾਹ ਬਾਰੇ ਗੱਲ ਕਰਾਂਗੇ। ਤੁਸੀਂ ਬੜਾ ਇਹਦਾ ਨਾਮ ਸੁਣਿਆ ਹੋਣਾ। ਕੌਣ ਸੀ ਨਾਦਰ ਸ਼ਾਹ, ਜਿਹੜਾ ਭਾਰਤ ਚੋਂ ਨੱਬੇ ਕਰੋੜ ਲੁੱਟ ਕੇ ਲੈ ਗਿਆ ਸੀ? ਮੁਗਲਾਂ ਨੇ ਸੱਤ ਪੀੜ੍ਹੀਆਂ ਲਾ ਕੇ ਜਿਹੜਾ ਖਜ਼ਾਨਾ ਇਕੱਠਾ ਕੀਤਾ ਸੀ, ਇਹ ਬੰਦਾ ਇੱਕ ਦਿਨ 'ਚ ਹੀ ਉਹ ਲੁੱਟ ਕੇ ਲੈ ਗਿਆ ਸੀ। ਜੰਗ ਦੇ ਮੈਦਾਨ 'ਚ ਇਹਨੇ ਦੋ ਘੰਟਿਆਂ 'ਚ ਮੁਗਲਾਂ ਦੇ ਤੀਹ ਹਜ਼ਾਰ ਸੈਨਿਕ ਮਾਰਤੇ ਤੇ ਦਿੱਲੀ ਲੁੱਟਣ ਤੋਂ ਬਾਅਦ ਦਿੱਲੀ ਨੂੰ ਲਹੂ ਲੁਹਾਨ ਕਰ ਦਿੱਤਾ ਸੀ। ਇਹ ਬੰਦੇ ਨੇ ਦਸ ਘੰਟਿਆਂ 'ਚ ਦਿੱਲੀ ਦੇ ਸਵਾ ਲੱਖ ਲੋਕ ਮਾਰਤੇ ਸੀ। ਐਡਾ ਤਾਕਤਵਰ ਤੇ ਐਡਾ ਖੂੰਖਾਰ ਬੰਦਾ, ਜਿਹਦੇ ਸਾਹਮਣੇ ਉਸ ਟਾਈਮ ਦਾ ਮੁਗਲ ਬਾਦਸ਼ਾਹ ਵੀ ਗੋਡੇ ਟੇਕ ਗਿਆ ਸੀ ਤੇ ਪੂਰੇ ਭਾਰਤ ਚੋਂ ਕੋਈ ਵੀ ਕੌਮ ਇਹਦੇ ਖਿਲਾਫ ਖੜੀ ਨਹੀਂ ਹੋਈ, ਸਾਰਿਆਂ ਦੀਆਂ ਨੀਵੀਆਂ ਪੈ ਗਈਆਂ ਸੀ। ਫਿਰ ਕਿਵੇਂ ਪੰਜਾਬ ਦੇ ਜੰਗਲਾਂ 'ਚ ਬੈਠੇ ਸਿੱਖਾਂ ਨੇ ਇਹਨੂੰ ਭਾਜੜਾਂ ਪਾਈਆਂ, ਅੱਜ ਗੱਲ ਕਰਾਂਗੇ ਆਪਾਂ ਉਹ ਇਤਿਹਾਸ ਦੀ। ਗੱਲ ਹੈਗੀ ਆ ਇਹ ਅਠਾਰਵੀਂ ਸਦੀ ਦੀ। ਨਾਦਰ ਸ਼ਾਹ ਜਦੋਂ ਪਹਿਲਾ ਹਮਲਾ ਕਰਦਾ ਹੈ ਭਾਰਤ ਤੇ, ਸਤਾਰਾਂ ਸੌ ਉਨਤਾਲੀ ਚ ਇਹਨੇ ਪਹਿਲਾ ਹਮਲਾ ਕੀਤਾ ਸੀ। ਕਹੇ ਜੇ ਹਾਲਾਤ ਸੀਗੇ ਉਦੋਂ ਭਾਰਤ ਦੇ ਤੇ ਪੰਜਾਬ ਦੇ, ਪਹਿਲਾਂ ਇਹ ਸਮਝ ਲੈਣਾ ਆਪਾਂ ਨੂੰ ਜ਼ਰੂਰੀ ਆ। ਸਤਾਰਾਂ ਸੌ ਉਨਤਾਲੀ ਚ ਜੇ ਆਪਾਂ ਦੇਖੀਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਹੋਇਆਂ ਤੇਈ ਸਾਲ ਹੋ ਗਏ ਸੀ। ਸਿੱਖਾਂ ਦਾ ਕਹਿ ਲਓ ਵੀ ਉਹ ਕਾਲਾ ਦੌਰ ਚੱਲ ਰਿਹਾ ਸੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ ਦਾ ਰੱਜ ਕੇ ਕਤਲੇਆਮ ਕੀਤਾ ਜਾ ਰਿਹਾ ਸੀਗਾ। ਆਪਦੀਆਂ ਜਾਨਾਂ ਬਚਾਉਣ।